ਰਾਹੁਲ ਗਾਂਧੀ ਵਿਰੁੱਧ ਈਡੀ ਦੇ ਛਾਪੇ ਦੀ ਯੋਜਨਾ ਬਣਾਈ ਜਾ ਰਹੀ ਹੈ। ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਨੇ ਦਾਅਵਾ ਕੀਤਾ ਹੈ ਕਿ ਉਨ੍ਹਾਂ ਵਿਰੁੱਧ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਛਾਪੇ ਦੀ ਯੋਜਨਾ ਬਣਾਈ ਜਾ ਰਹੀ ਹੈ। ਰਾਹੁਲ ਨੇ ਵੀਰਵਾਰ ਨੂੰ ਦੇਰ ਰਾਤ ਕਰੀਬ 2 ਵਜੇ ਐਕਸ ਤੇ ਕੀਤੀ ਇੱਕ ਪੋਸਟ 'ਚ ਇਹ ਦਾਅਵਾ ਕੀਤਾ। ਉਹਨਾਂ ਲਿਖਿਆ, ਟਵਿਨ ਵਨ ਨੂੰ ਸੰਸਦ 'ਚ ਮੇਰਾ ਚੱਕਰਵਿਊਹ ਭਾਸ਼ਣ ਪਸੰਦ ਨਹੀਂ ਆਇਆ। ਈਡੀ ਦੇ ਅੰਦਰੂਨੀ ਸੂਤਰਾਂ ਨੇ ਮੈਨੂੰ ਦੱਸਿਆ ਕਿ ਮੇਰੇ ਖਿਲਾਫ ਛਾਪੇਮਾਰੀ ਦੀ ਯੋਜਨਾ ਬਣਾਈ ਜਾ ਰਹੀ ਹੈ। ਮੈਂ ਖੁੱਲ੍ਹੇਆਮ ਈਡੀ ਅਧਿਕਾਰੀਆਂ ਦਾ ਇੰਤਜ਼ਾਰ ਕਰ ਰਿਹਾ ਹਾਂ। ਉਹਨਾਂ ਨੂੰ ਚਾਹ ਅਤੇ ਬਿਸਕੁਟ ਮੇਰੇ ਵੱਲੋਂ। ਰਾਹੁਲ ਨੇ 29 ਜੁਲਾਈ ਨੂੰ ਸੰਸਦ ਸੈਸ਼ਨ ਦੌਰਾਨ ਬਜਟ 2024-25 ਤੇ ਲੋਕ ਸਭਾ 'ਚ ਭਾਸ਼ਣ ਦਿੱਤਾ ਸੀ। ਇਸ ਦੌਰਾਨ ਉਹਨਾਂ ਨੇ ਬਜਟ ਦੀ ਤੁਲਨਾ ਮਹਾਭਾਰਤ ਦੇ ਚੱਕਰਵਿਊਹ ਨਾਲ ਕੀਤੀ। ਉਹਨਾਂ ਕਿਹਾ ਕਿ ਛੇ ਲੋਕਾਂ ਦਾ ਸਮੂਹ ਪੂਰੇ ਦੇਸ਼ ਨੂੰ ਚੱਕਰਵਿਊਹ ਵਿੱਚ ਫਸਾ ਰਿਹਾ ਹੈ। ਇਹ ਛੇ ਲੋਕ ਹਨ ਨਰਿੰਦਰ ਮੋਦੀ, ਅਮਿਤ ਸ਼ਾਹ, ਮੋਹਨ ਭਾਗਵਤ, ਅਜੀਤ ਡੋਵਾਲ, ਅਡਾਨੀ ਤੇ ਅੰਬਾਨੀ। ਰਾਹੁਲ ਨੇ ਕਿਹਾ ਸੀ ਕਿ ਹਜ਼ਾਰਾਂ ਸਾਲ ਪਹਿਲਾਂ ਕੁਰੂਕਸ਼ੇਤਰ 'ਚ ਅਭਿਮਨਿਊ ਨੂੰ ਛੇ ਲੋਕਾਂ ਨੇ ਚੱਕਰਵਿਊਹ 'ਚ ਫਸਾ ਕੇ ਮਾਰ ਦਿੱਤਾ ਸੀ। ਚੱਕਰਵਿਊਹ ਦਾ ਇੱਕ ਹੋਰ ਨਾਮ ਪਦਮਾ ਵਿਊਹ ਹੈ, ਜੋ ਕਮਲ ਦੇ ਫੁੱਲ ਦੀ ਸ਼ਕਲ ਵਿੱਚ ਹੈ। ਇਸ ਦੇ ਅੰਦਰ ਡਰ ਅਤੇ ਹਿੰਸਾ ਹੈ। ਰਾਹੁਲ ਨੇ ਕਿਹਾ, 21ਵੀਂ ਸਦੀ ਵਿੱਚ ਇੱਕ ਨਵਾਂ ਚੱਕਰਵਿਊਹ ਬਣਿਆ ਹੈ, ਉਹ ਵੀ ਕਮਲ ਦੇ ਫੁੱਲ ਦੇ ਰੂਪ ਵਿੱਚ। ਪ੍ਰਧਾਨ ਮੰਤਰੀ ਇਸ ਚਿੰਨ੍ਹ ਨੂੰ ਆਪਣੀ ਛਾਤੀ ਤੇ ਪਹਿਨਦੇ ਹਨ। ਅਭਿਮਨਿਊ ਨਾਲ ਜੋ ਕੀਤਾ ਗਿਆ, ਉਹ ਭਾਰਤ ਨਾਲ ਕੀਤਾ ਜਾ ਰਿਹਾ ਹੈ। ਦੇਸ਼ ਦੇ ਕਿਸਾਨ, ਮਜ਼ਦੂਰ ਅਤੇ ਨੌਜਵਾਨ ਡਰੇ ਹੋਏ ਹਨ। ਰਾਹੁਲ ਨੇ ਕਿਹਾ, ਇੰਡੀਆ ਬਲਾਕ ਇਸ ਚੱਕਰਵਿਊਹ ਨੂੰ ਤੋੜ ਦੇਵੇਗਾ। ਰਾਹੁਲ ਨੇ ਕਿਹਾ, ਕੇਂਦਰ ਸਰਕਾਰ ਦੁਆਰਾ ਬਣਾਏ ਗਏ ਚੱਕਰਵਿਊਹ ਕਾਰਨ ਕਰੋੜਾਂ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਇੰਡੀਆ ਬਲਾਕ ਸਦਨ ਵਿੱਚ ਜਾਤੀ ਜਨਗਣਨਾ ਅਤੇ ਐਮਐਸਪੀ ਲਈ ਕਾਨੂੰਨੀ ਗਰੰਟੀ ਪਾਸ ਕਰਕੇ ਇਸ ਚੱਕਰ ਨੂੰ ਤੋੜ ਦੇਵੇਗਾ। ਵਿਰੋਧੀ ਧਿਰ ਦੇ ਨੇਤਾ ਨੇ ਕਿਹਾ ਕਿ ਅੰਨਦਾਤਾ ਸਰਕਾਰ ਤੋਂ ਐਮਐਸਪੀ ਦੀ ਕਾਨੂੰਨੀ ਮੰਗ ਕਰ ਰਹੀ ਹੈ। ਅਸੀਂ ਮਹਿਸੂਸ ਕੀਤਾ ਕਿ ਜੇਕਰ ਸਰਕਾਰ ਨੇ ਬਜਟ ਵਿੱਚ ਇਸ ਲਈ ਕੋਈ ਵਿਵਸਥਾ ਕੀਤੀ ਹੁੰਦੀ ਤਾਂ ਚੱਕਰਵਿਊਹ ਵਿੱਚ ਫਸੇ ਕਿਸਾਨ ਬਾਹਰ ਨਿਕਲ ਸਕਦੇ ਸਨ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਹੋ ਤਾਂ ਮੈਂ ਇੱਥੇ ਇੰਡੀਆ ਬਲਾਕ ਦੀ ਤਰਫੋਂ ਗਰੰਟੀ ਦਿੰਦਾ ਹਾਂ ਕਿ ਅਸੀਂ ਇਸ ਨੂੰ ਇਸ ਸਦਨ ਵਿੱਚ ਪਾਸ ਕਰਕੇ ਤੁਹਾਨੂੰ ਦੇਵਾਂਗੇ।